ਨਵੀਂ ਗੋਭੀ ਦੀ ਆਪਾਂ ਅੱਜ ਕਰਤੀ ਆ ਸ਼ੁਰੂਆਤ ਨਵੇਂ ਪਲਾਟ ਦੀ, ਤੇ ਜਿਹੜੀ ਪੁਰਾਣਾ ਸੀਗਾ ਉਹਦੀ ਕਰਤੀ ਆ ਸਮਾਪਤੀ, ਜਿਹੜੀ ਪਹਿਲੀਆਂ ਦੇ ਵਿੱਚ ਸਭ ਤੋਂ ਪਹਿਲਾਂ ਗਰਮੀ ਵਾਲੇ ਗੋਭੀ ਚਲਾਈ ਸੀ ਤੇ ਹੁਣ ਨਵੀਂ ਚਲਾਤੀ ਆ ਤੇ ਨਵੀਂ ਦੀ ਕਰਤੀ ਆ ਸ਼ੁਰੂਆਤ। ਫੁੱਲ ਵੀ ਬਹੁਤ ਟੌਪ ਦੇ ਆ। ਤੇ ਕਈ ਭਰਾਵਾਂ ਦੇ ਮੈਂ ਜਦੋਂ ਉਹਦੇ ਵੀਡੀਓ ਪਾਈ ਸੀ ਵੀ ਗੋਭੀ ਡੇਢ ਸੌ ਕੁਆਂਟਲ ਤੱਕ ਨਿਕਲ ਸਕਦੀ ਆ, ਬਈ ਉਹ ਐਦਾਂ ਨਿਕਲੂ, ਐਦਾਂ ਠੁਕੀ ਹੋਵੇ ਗੋਭੀ, ਪੂਰੀ ਠੁਕੀ ਖੜੀ ਹੋਵੇ ਤੇ ਫੁੱਲ ਕੋਈ ਕਿਲੋ ਤੋਂ ਪਾਪਾ ਹਨਾ ਘਟਦਾ ਨਾ ਹੋਵੇ, ਫੇਰ ਨਿਕਲੂਗੀ।
ਹੂੰ ਹੂੰ
ਕਿਵੇਂ ਆ ਪਾ ਗੋਭੀ ਨਵੀਂ ਵਾਲੀ, ਇਹਦਾ ਰਿਜ਼ਲਟ?
ਪੂਰਾ ਵਧੀਆ।
ਸਿਰੇ ਦਾ ਰਿਜ਼ਲਟ ਆ ਬਾਈ, ਬਹੁਤ ਟੌਪ ਦੇ ਤੇ ਬਹੁਤ ਸੋਹਣੇ ਫੁੱਲ ਬਣਾਏ ਆ। ਤੇ ਬਾਪੂ ਕਈ ਕਹਿ ਰਹੇ ਸੀ ਵੀ ਰੇਟ ਘਟ ਗਿਆ, ਰੇਟ ਘਟਣ ਦਾ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹਨਾ, ਘਟਦੇ ਵੱਧ ਹੀ ਰਹਿੰਦੇ, ਪਰ ਵਜਨ ਵੀ ਤਾਂ ਦੇਖੋ, ਪੱਚੀ ਤੀਹ ਰੁਪਏ ਕਿਲੋ ਤੋਂ ਤਾਂ ਆ ਨਹੀਂ ਰਹੀ ਥੱਲੇ ਵਾਲੇ।
ਜੇ ਘੱਟਦੇ ਵੱਧਦੇ ਰਹਿੰਦੇ ਰੇਟ।
ਹੁਣ ਮੈਂ ਕੱਲ ਬਾਈ ਨਾਲ ਵੀ ਗੱਲ ਕਰੀ ਸੀ, ਮਾਨ ਨਾਲ, ਉਹਨਾਂ ਦੇ ਜੋਬਨ ਬਾਈ ਨਾਲ ਗੱਲ ਕਰੀ ਸੀ, ਉਹ ਕਹਿੰਦਾ ਸਾਡੇ ਲਈ ਗੋਭੀ ਸਤਾਰਾਂ ਅਠਾਰਾਂ ਰੁਪਏ ਵੀਹ ਤੱਕ ਵੀ ਕਹਿੰਦਾ ਜਾਈ ਜਾਂਦੀ ਹੈ ਬਾਹਰ, ਤੇ ਆਪਣੇ ਵੀ ਆਪਾਂ ਇੱਥੇ ਪੰਦਰਾਂ ਤੱਕ ਜਾਂਦੀ ਹੈ ਬੋਲੀ ਦੇ ਉੱਤੇ, ਸਤਾਰਾਂ ਅਠਾਰਾਂ ਵੀ ਜਾਂਦੀ ਹੈ ਬੋਲੀ ਦੇ ਉੱਤੇ।
ਸਤਾਰਾਂ ਅਠਾਰਾਂ ਵੀ ਜਾਂਦੀ ਹੈ।
ਤੇ ਤੁਸੀਂ ਐ ਮੰਨ ਕੇ ਚੱਲੋ ਬਾਈ, ਜੇ ਇਹ ਦਸ ਰੁਪਏ ਤੋਂ ਉੱਪਰ ਵਿਕਦੀ ਆ ਤਾਂ ਇਹ ਪੂਰਾ ਫੁੱਲ ਵਧੀਆ ਪੈਸੇ ਚੰਗੇ ਦੇ ਕੇ ਜਾਊਗੀ, ਠੀਕ ਆ। ਦਸ ਰੁਪਏ ਨਾਲ ਵੀ ਜੇ ਇਹ ਤੁਹਾਡੇ ਨਾ ਸਾਲ ਤੁਹਾਡੇ ਇੱਕ ਸੌ ਵੀਹ ਕੁਆਂਟਲ ਵੀ ਹੋ ਗਈ ਬਈ, ਤਾਂ ਵੀ ਤੁਹਾਡੀ ਮੰਨ ਕੇ ਚੱਲੋ ਵੀ ਇੱਕ ਲੱਖ ਵੀਹ ਹਜ਼ਾਰ ਦੀ ਇਹ ਹੈਗੀ ਹੈਗੀ, ਕਿਧਰੇ ਨਹੀਂ ਗਈ। ਦਸ ਰੁਪਏ ਕਿਲੋ ਤਾਂ ਆਪਾਂ ਆਮ ਹੀ ਗੋਭੀ ਵਿਕੀ ਜਾਂਦੀ ਹੈਗੀ।
ਹੂੰ
ਰੇਟ ਰੂਟ ਦਾ ਨਾ ਚੱਕਰ ਮੰਨਿਆ ਕਰੋ, ਗੋਭੀ ਦੀ ਸੰਭਾਲ ਸੰਭਾਲ ਰੱਖੋ ਸਹੀ, ਫੇਰ ਗੋਭੀ ਕੋਈ ਚੱਕਰ ਤੁਹਾਨੂੰ ਜਮਾ ਕਦੇ ਘਾਟਾ ਨਹੀਂ ਪਾਉਂਦੀ। ਆਪਾਂ ਆਹ ਦੇਖੋ, ਆਹ ਗੋਭੀ ਲਾਤੀ ਆ ਤੇ ਇੱਧਰ ਆਪਾਂ ਇੱਥੇ ਜੇ ਆਪਾਂ ਨਵੀਂ ਗੋਭੀ ਲਾਤੇ ਕਾਗਜ਼ ਦੇ ਪਰਲੇ ਪਾਸੇ, ਉਹ ਆਪਾਂ ਫੇਰ ਚਲਾ ਦਾਂਗੇ। ਗੋਭੀ ਨੂੰ ਮੁੱਕਣ ਨਾ ਦਿਓ, ਕੋਈ ਨਾ ਕੋਈ ਨਾ ਕੋਈ ਪਲਾਟ ਦਾ ਤੁਹਾਨੂੰ ਪੂਰਾ ਚੰਗਾ ਰੇਟ ਦੇ ਕੇ ਹੀ ਜਾਊਗਾ। ਆਪਾਂ ਨੂੰ ਵੀ ਇਹ ਗੋਭੀ ਨੇ ਪੂਰਾ ਨਜ਼ਾਰੇ ਦਿੱਤੇ ਆ ਤੇ ਪੂਰਾ ਚੰਗਾ ਹੀ ਨਾ ਬਾਪੂ ਰੇਟ ਦੇ ਰਹੀ ਆ। ਕੀ ਰੇਟ ਵੇਚ ਰਿਹਾ ਬਾਪੂ ਹੁਣ ਤੂੰ?
ਹੁਣ ਮੈਂ ਤੀਹ ਪੈਂਤੀ ਵੇਚਦਾ ਗਾ।
ਅੱਛਾ, ਪੰਜਾਹ ਦੀ ਦੋ ਕਿਲੋ ਜਿਵੇਂ, ਤੀਹ ਰੁਪਏ ਕਿਲੋ, ਪੰਜਾਹ ਦੀ ਦੋ ਕਿਲੋ ਜ਼ਿਆਦਾ ਚੱਲਦੀ ਆ, ਡੇਢ ਕਿਲੋ ਪੰਜਾਹ ਦੀ, ਡੇਢ ਕਿਲੋ ਪੰਜਾਹ ਦੀ ਬਾਪੂ ਕਹਿੰਦਾ ਵੱਧ ਵਿਕਦੀ ਆ ਇਹ ਜੀ ਗੋਭੀ।
ਪੰਜਾਹ ਦੀ ਦੋ ਕਿਲੋ, ਡੇਢ ਕਿਲੋ, ਡੇਢ ਕਿਲੋ ਪੰਜਾਹ ਦੀ ਵੱਧ ਵਿਕਦੀ ਹੈ।
ਤੇ ਬਾਕੀ ਹੁਣ ਇਕੱਠੀ ਵਾਲੇ ਵੀ ਆ ਜਾਂਦੇ ਨੇ ਬਾਪੂ ਬਹੁਤ,
ਹਾਂ, ਉਹ ਲਿਆਂਦੇ ਪੱਚੀ ਰੁਪਏ ਜਿਹੜੇ।
ਉਹ ਪੱਚੀ ਰੁਪਏ, ਵੀਹ ਰੁਪਏ, ਪੱਚੀ ਰੁਪਏ ਕਿਲੋ ਇਕੱਠੀ ਲੈ ਜਾਂਦੇ।